ਧੰਨ ਧੰਨ ਗੁਰੂ ਨਾਨਕ ਜੀ ਦੇ ਰਾਮ ਜਿੱਤ ਮਿਲੇ ਆ ਯਾਰ ਪਿੱਛੇ ਕਰ ਲੈ ਫੋਨ ਬਾਜ ਤੇਰਾ ਦਾ ਫੋਨ ਦਾਸ ਜੀ ਆਪਣੀ ਏਡੀ ਵੱਡੀ ਹਸਿਆਤ ਨਹੀਂ ਇਹ ਕਾਮ ਸਿੱਖ ਪਰਿਵਾਰ ਤੋਂ ਇਹਨੂੰ ਆਪਾਂ ਕਹਿੰਨੇ ਪਾਤਸ਼ਾਹ ਦੀ ਗਲਾ ਵਰਤਣੀ ਕਲਾ ਵਰਨੀ ਇਹ ਬਾਦਸ਼ਾਹ ਦੀ ਅਦਿਕਲਾ ਹੀ ਆ ਕਿ ਬਾਦਸ਼ਾਹ ਨੇ ਆਪਣੇ ਦਰ ਘਰ ਦੇ ਸੇਵਾਦਾਰੀ ਇਸ ਨਿਮਾਣੇ ਸੇਵਕ ਨੂੰ ਬਖਸ਼ਿਆ ਨਿਹੰਗ ਸਿੰਘ ਵੱਲ ਨਿਹੰਗ ਸਿੰਘਾਂ ਵੱਲੋਂ ਤੁਹਾਡਾ ਵਿਰੋਧ ਕੀਤਾ ਗਿਆ ਜੀ ਇਹ ਇਸ ਨੂੰ ਕਿਹਨੇ ਦੇਖਿਆ ਦੇਖੋ ਵਿਸ਼ਾਲ ਕੈਮਰਾ ਸਾਡੇ ਦਲਪੰਥਾ ਇਹ ਪੰਥ ਨੇ ਬਹੁਤ ਫਰਾਨੀਆਂ ਸਾਡੀਆਂ ਮਹਾਨ ਸੰਸਥਾਵਾਂ ਵਾਂ ਔਰ ਸਾਰੇ ਸਾਡੇ ਜਿਹੜੇ ਦਲਪੰਥਾ ਜਾਂ ਨਿਹੰਗ ਸਿੰਘ ਆ ਇਹ ਬਹੁਤ ਸਤਿਕਾਰਯੋਗ ਆ ਜੀ ਬੇਨਤੀ ਕਰਦਾ ਔਰ ਮੈਂ ਸਮਝਦਾ ਹਾਂ ਕਿ ਕੋਈ ਬਡੀ ਗੱਲ ਨਹੀਂ ਆ ਗੁਰੂ ਪਾਤਸ਼ਾਹ ਨੇ ਬਾਣੀ ਕਾਖਿਆ ਜਬ ਲਖ ਦੁਨੀਆ ਰਹੀ ਹੈ ਨਾਨਕ ਕਿਛ ਸੁਣੀ ਹੈ ਸਿੰਘ ਸਾਹਿਬ ਜੋ ਐਸੇ ਬਖਰੇਵੇਂ ਨਜ਼ਰ ਆ ਰਹੇ ਜੀ ਉਹ ਕਿੱਡੀ ਵੱਡੀ ਸਿੰਘ ਸਾਹਿਬ ਦੋਆ ਸੰਭਰ ਤਾਜ ਕੋਸ਼ੀ ਹੁੰਦੀ ਪਈ ਜਿੰਨੂੰ ਤੁਸੀਂ ਹਨੇਰਾ ਕਹਿੰਦੇ ਹੋ ਉਹਨੂੰ ਬਾਣੀ ਕਹਿੰਦੀ ਅੰਮ੍ਰਿਤ ਵੇਲਾ ਸੱਚ ਨਾਓ ਵਡਿਆਈ ਵੀ ਚਾਰ ਨਾ ਤੇ ਬਹੁਤ ਸਰੇ ਗੁਰੂ ਸਾਹਿਬ ਗੰਜ ਸਿੰਘ ਵੀ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਔਰ ਉਥੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦੀ ਹਾਜ਼ਰੀ ਦੇ ਵਿੱਚ ਚਲ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਨਿਮਾਣੇ ਸੇਵਕ ਨੂੰ ਸੇਵਾ ਦਾ ਜਿਹੜਾ ਬਾਲੋ ਬਖਸ਼ੀ ਪੰਥ ਦੇ ਬਖਰੇਵੇਂ ਕਿੱਡੀ ਕਿੱਡੀ ਚੁਣੌਤੀ ਹੈ ਜੀ ਇੱਕ ਤਾਂ ਸੁਹਿਦ ਹੋਵਗੇ ਸਾਨੂੰ ਮੈਂ ਬਖਰੇਵੇਂ ਯਾਨੀ ਹਰ ਪੰਥ ਦੇ ਬਡੇ ਸਤਕਾਰਯੋਗਾ ਉਹ ਸਾਬਕਾ ਸਿੰਘ ਸਾਹਿਬ ਆ ਮੈਂ ਮਾਈਕ ਲਾਣਾ ਗੱਲਾਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ ਕਿਉਂਕਿ ਜੋ ਕੁਝ ਵਾ ਸੱਚ ਸਾਹਮਣੇ ਆ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤੇ ਉੱਥੇ ਗੁਰੂ ਜਿਹੜਾ ਪੰਥ ਆ ਉਹ ਵੀ ਪੰਜ ਪਿਆਰਿਆਂ ਦੇ ਰੂਪ ਵਿੱਚ ਸੰਗਲਿਆ ਹੋਇਆ ਹੈ ਸਤਿਗੁਰੂ ਸਿੰਘ ਸਾਹਿਬ ਦੋ ਸਤਿਗੁਰੂਆਂ ਵਾਲੀ ਸਾਂਝ ਧਰਾਂ ਨੂੰ ਇਕੱਠੇ ਕਰਨਾ ਕਿੰਨੀ ਵੱਡੀ ਗੱਲ ਹੈ ਸਤਿਗੁਰੂ ਸਾਹਿਬ ਅਗਲਾ ਫੈਸਲਾ ਜਾਈਗਾ ਤੋਂ ਸੁਣਾ ਰਹੇ ਹਾਂ ਬਿਲਕੁਲ ਕੋਈ ਮਜਾ ਨਹੀਂ ਕੱਟਾ ਰਹੇ ਨਾ 2 ਦਸੰਬਰ ਤੱਕ ਫੈਸਲੇ ਜਿਵੇਂ ਕਿ ਤਾਂ ਦੇਖੋਗੇ ਉਹ ਕਿਦਾਂ ਦੇਖਣੀ ਸੀਰੀ ਅਕਾਲ ਤਖਤ ਸਾਹਿਬ ਤੋਂ ਉਹ ਜਾਰੀ ਹੋਏ ਆ ਕਿ ਨੇੜੇ ਸ਼ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਜਿਹੜਾ ਸ਼ਰੀ ਅਕਾਲ ਤਖਤ ਸਾਹਿਬ ਦਾ ਨਮਾਇੰਦਾ ਵਗ ਉਹ ਅਕਾਲ ਤਖਤ ਸਾਹਿਬ ਤੋਂ ਨਿਕਲੇ ਹੋਏ ਹੁਕਮਨਾਮਿਆਂ ਦੇ ਪਾਲਣਾ ਹੀ ਕਰੂਗਾ ਤਾਂ ਥੋੜਾ ਬਦਲਾਅ ਨਹੀਂ ਜਾਏਗਾ ਫੈਸਲਾ ਜੀ ਪੰਜ ਮੈਂਬਰੀ ਕਮੇਟੀ ਵਾਲੇ ਮਾਮਲੇ ਤੇ ਉਨਰ ਵੀ ਸਵੀਕਾ ਹੋ ਸਕਦੀ ਹੈ ਦੇਖੋ ਹਰ ਗੱਲ ਦਾ ਜਿਹੜਾ ਹੱਲ ਹੁੰਦਾ ਹਰ ਹਰਮਤ ਦੀ ਇੱਕ ਰੌਸ਼ਨੀ ਆ ਮੇਰਾ ਇੱਕੋ ਇੱਕ ਫਰਜ਼ ਆ ਜਿਹੜਾ ਕਲਗੀਧਰ ਪਾਤਸ਼ਾਹ ਨਾ ਜਦੋਂ ਚਮਕੌਰ ਦੀ ਗੜੀ ਤੋਂ ਬਾਹਰ ਨਿਕਲੇ ਤੇ ਭਾਈ ਦਇਆ ਸਿੰਘ ਨਾਲ ਹੀ ਦੋਨਾਂ ਦੇ ਪੈਰ ਨੂੰ ਵੱਜੀ ਠੋਕਰ ਤੇ ਉਹਨਾਂ ਨੇ ਵੇਖਿਆ ਸਹਿਬ ਜਗਦਿਆਂ ਦੇ ਸਰੀਰ ਪਏ ਆ ਤੇ ਭਾਈ ਦਇਆ ਸਿੰਘ ਨੇ ਆਪਣਾ ਕਮਰਕਸਾ ਖੋਲਿਆ ਤੇ ਉਹ ਸਰੀਰ ਤੇ ਪਾਉਣ ਲੱਗੇ ਤੇ ਕਲਗੀਧਰ ਪਾਸ਼ਾ ਨੇ ਕਿਹਾ ਸੀ ਸੁਣ ਕਰ ਬਾਤ ਗੁਰੂ ਜੀ ਬੋਲੇ ਕਹਿਣ ਲੱਗੇ ਸੁਣ ਗੁਰ ਸਿੱਖਾ ਧਰਮ ਕੀ ਰਾਹ ਤੇ ਜੋ ਹੈ ਮਰਤੇ ਨਹੀਂ ਕਫਨ ਉਨਕੀ ਕਿਸਮਤ ਮੈਂ ਲਿਖਾ ਸ਼ਹੀਦ ਕੇ ਮੂੰਹ पे ਕਫਨ ਦਾ ਪਰਦਾ ਸ਼ਹਾਦਤ ਦਾ ਦਸਤੂਰ ਨਹੀਂ ਹੈ ਕੇਵਲ ਮੇਰਾ ਬੇਟਾ ਕਫਨ ਮੈਂ ਲੇਟੇ ਜਾਏ ਮੁਜ ਕੋ ਮਨਜੂਰ ਨਹੀਂ ਹੈ ਔਰ ਵੀ ਕਿਤਨੇ ਲਾਲ ਹੈ ਮੇਰੇ ਜਿਨੋ ਨੇ ਜਹਾਂ ਸ਼ਹੀਦੀ ਪਾਈ ਉਰਜਾ ਪੁਰ ਜਾ ਕਟ ਮਰੇ ਲੇਕਿਨ ਨਾ ਦੁਸ਼ਮਨ ਕੋ ਫਿਰਦਕਲਾਈ ਫਿਰ ਏਕ ਕੇ ਸਾਥ ਪਿਆਰ ਜਿਤਾਣਾ ਜਹ ਕਹੀਂ ਕਾ ਇਨਸਾਬ ਨਹੀਂ ਹੈ ਦਇਆ ਸਿੰਘਾ ਬੇਟੋ ਬੇਟੋ ਮੇ ਜੋ ਫਰਕ ਸਮਝੇ ਅਸਾ ਵੀ ਕੋਈ ਬਾਪ ਨਹੀਂ ਹੈ ਮੈਂ ਵੀ ਉਸ ਤਲਕੀਤਾਰ ਪਾਦਸ਼ਾਹ ਦਾ ਪੁੱਤਾਂ ਜਿਸ ਪਾਦਸ਼ਾਹ ਨੇ ਆਪਾ ਸਾਰੇ ਪੁੱਤਾਂ ਢਿੰਗਾ ਵਾ ਜਿਸ ਪਾਦਸ਼ਾਹ ਨੇ ਪੁੱਤਰਾਂ ਨੂੰ ਤੇ ਸੰਗਾ ਨੂੰ ਬਰਾਬਰ ਸਮਝਿਆ ਤੋ ਪ੍ਰਥਮ ਪੰਥ ਪੰਥ ਤੋਂ ਉੱਪਰ ਕੁਛ ਨਹੀਂ ਆ ਤੇ ਪੰਥ ਦੀ ਸੇਵਾ ਦੇ ਲਈ ਸੇਵਾਦਾਰ ਹੋਣ ਦੇ ਨਾਤੇ ਪੰਥ ਹਰ ਤਰੀਕੇ ਨਾਲ ਤਕੜਾ ਹੋਣਾ ਚਾਹੀਦਾ ਆਰਥਿਕ ਤੌਰ ਤੇ ਵੀ ਸਮਾਜਿਕ ਤੌਰ ਤੇ ਵੀ ਸਿਆਸੀ ਤੌਰ ਤੇ ਵੀ ਇੱਥੇ ਕਿੱਦਾਂ ਕਰਦੇ ਜੋ ਤਾਂ ਹਾਲਾਤਾਂ ਨੂੰ ਕਿੱਦਾਂ ਦੇਖਦੇ ਹੋ ਸਿੰਘ ਸਾਹਿਬ ਕਰਦੂ ਖੋਰਾ ਲਾਉਂਦੀਆਂ ਸਾਸ਼ ਰਸਿਏ ਜਾ ਰਹੀ ਪੰਥ ਨੂੰ ਖੋਰਾ ਲਾਉਂਦੀ ਕਿੱਦਾਂ ਦੇਖਦੇ ਹੋ ਜੀ ਇਹ ਗੁਰੂ ਦਾ ਪੰਥ ਆ ਜਦੋਂ ਵੱਡਾ ਘੱਲੂ ਘਰ ਆਇਆ ਤੇ ਉਦੋਂ 35 ਤੋਂ 40 ਹਜ਼ਾਰ ਸਾਡੀਆਂ ਸ਼ਹਾਦਤਾਂ ਆਈਆਂ ਸੀ 1762 ਸਾਲ ਤੇ ਅਹਿਮਦ ਸ਼ਾਹ ਬਦਾਲੀ ਨੇ ਬੜਕ ਮਾਰੀ ਸੀ ਕਿ ਮੈਂ ਇਹ ਗੁਰੂ ਦਾ ਪੰਥ ਜਿਹੜਾ ਖਤਮ ਕਰਤਾ ਪਰ ਆਪਾਂ ਸਭ ਜਾਣਦੇ ਆ ਕਿ ਜਦੋਂ ਸੱਚੇ ਪਾਤਸ਼ਾਹ ਦੇ ਸਿੱਖਾਂ ਨੇ ਸ਼ਾਮ ਨੂੰ ਅਰਦਾਸ ਕੀਤੀ ਸੀ ਉਹਨਾਂ ਨੇ ਕਿਹਾ ਤੇਰੇ ਬਾਣੇ ਤੇ ਦਿਨ ਦੇ ਚਾਰ ਪੈਰ ਸੁੱਖ ਦੇ ਪਤੀਤ ਹੋਏ ਆ ਕਿ ਰਾਤ ਦੇ ਵੀ ਤੇਰੇ ਬਾਣੇ ਦੇ ਪਤੀਤ ਉਹਨਾਂ ਤੋਂ ਇੱਕ ਹੋਰ ਅਰਦਾਸ ਹੀ ਅੱਜ ਸਮੁੱਚੀ ਕੌਮ ਨੂੰ ਇਹ ਗੱਲ ਚੇਤੇ ਰੱਖਣੀ ਲੋੜ ਆ ਇੱਕ ਤਾਂ ਉਹ ਤੋਂ ਸਭ ਤੋਂ ਵੱਧ ਸ਼ਾਨਦਤਾ ਉੱਥੇ ਹੋਈਆਂ ਜਿੱਥੇ ਜਿਸ ਗੱਡੀਆਂ ਦੇ ਵਿੱਚ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਰਾਜਮਾਨੇ ਦੂਜਾ ਜਦੋਂ ਸ਼ਾਮ ਨੂੰ ਸਿੱਖ ਇਕੱਠੇ ਹੋਏ ਦੇ ਕਰਦਾਸ ਕੀਤੀ ਅੱਜ ਹਰ ਪੰਥ ਨੂੰ ਹਰ ਸਿੱਖ ਨੂੰ ਪੰਥ ਦੀ ਭਾਵਨਾ ਇਹ ਚੇਤੇ ਰੱਖਣੀ ਚਾਹੀਦੀ ਆ ਪੰਥ ਹੀ ਨਾ ਰਹਾ ਤੋ ਗ੍ਰੰਥ ਕੌਣ ਮੰਨੇਗਾ ਪੰਥ ਦੇ ਬੋਲ ਵਾਲੇ ਪੰਥ ਦੀ ਚੜ੍ਹਦੀ ਕਲਾ ਹਰ ਖੇਤਰ ਦੇ ਵਿੱਚ ਹੋਣੀ ਚਾਹੀਦੀ ਸਿੰਘ ਜੀ ਜਿਹੜੇ ਇਸ ਨਿਆਂ ਪ੍ਰਣਾਲੀ ਬਾਰੇ ਕੀ ਕਹੋਗੇ ਸਿੰਘ ਸਾਹਿਬ ਸੱਜਣ ਕੁਮਾਰ ਨੂੰ 41 41 ਸਾਲ ਬਾਅਦ ਸਜ਼ਾ ਹੋਈ ਹੈ ਇਸ ਨਿਆਂ ਪ੍ਰਣਾਲੀ ਬਾਰੇ ਕੀ ਕਹੋਗੇ ਦੇਖੋ ਜੀ ਕਿਹੜੀ ਨਿਆਂ ਪ੍ਰਣਾਲੀ ਇੱਥੇ ਬੰਦੇ ਬਰਸ਼ ਹੋ ਗਏ ਦੇਖੋ ਇਹ ਨਹੀਂ ਵੀ ਸਜ਼ਾ ਮਿਲ ਗਈ ਤੇ ਸਾਡਾ ਗੰਮ ਪੂਰਾ ਹੋ ਗਿਆ ਹਾਂ ਮੈਂ ਸਮਝਦਾ ਵਾਂ ਜਿਵੇਂ ਜਿਵੇਂ ਹੁਣ ਵੀ ਆਪਨੇ ਇਥੇ ਪੰਜਾਬ ਦੇ ਵਿੱਚ ਬੜੇ ਬੜੇ ਕਈ ਅਫਸਰਾਂ ਨੂੰ ਸਜਾਵਾ ਹੋ ਰਿਹਾ ਜਿਨ੍ਹਾਂ ਨੇ ਸਾਡੀ ਨੌਜਵਾਨੀ ਇਥੇ ਖੋਹ ਕੇ ਮਾਰੀ ਆ ਪਾਦਸ਼ਾਹ ਨੇ ਬਾਣੀ ਦੇ ਵਿੱਚ ਆਖਿਆ ਵਾ ਕਿ ਜਿਹੜਾ ਵਾਹਿਗੁਰੂ ਦਾ ਨਿਆਹ ਹੁੰਦਾ ਨਾ ਉਹ ਸੱਚਾ ਹੁੰਦਾ ਹੋ ਸਕਦਾ ਇਥੇ ਕਈਆਂ ਨੂੰ ਮਿਲ ਜਾਂਦੀਆਂ ਸਜਾਵਾਂ ਕਈ ਬਚ ਜਾਣਗੇ ਪਰ ਇਹ ਸਾਰੇ ਚੇਤੇ ਰੱਖਣਾ ਰੱਬ ਦੀ ਦਰਗਾਹ ਦੇ ਵਿੱਚ ਕੋਈ ਨਹੀਂ ਬਖਸ਼ਿਆ ਜਾਣਾ ਉਹਦਾ ਜਿਹੜਾ ਨਿਯਾਮ ਆ ਉਹ اٹਲ ਆ ਸਾਰੀਆਂ ਟੀਮਾਂ ਨੂੰ ਇਕੱਠੇ ਜਿਹੜੇ ਵਿਰੋਧ ਕਰਦੇ ਇਹਨੂੰ ਲੋਕਾਂ ਵਾਸਤੇ ਮੈਂ ਸਮਝਦਾ ਨਹੀਂ ਕੋਈ ਲੋੜ ਜੀ ਇਹ ਸਾਡਾ ਮਨ ਖੇਲਾ ਹੀ ਆ ਜਦੋਂ ਤੇ ਕੋਈ ਬਾਹਰਲੀ ਹਮਲਾ ਆ ਬਤਾਰੇ ਤੇ ਉਹਨਾਂ ਲੜ ਲੈਂਦੇ ਆ ਤੇ ਥੋੜੀ ਜੀ ਬਾਹਰਲੀ ਹਮਲਾ ਘਰ ਦੇ ਲੜ ਲੈਂਦੇ ਆ ਸਾਰੀਆਂ ਟੀਮਾਂ ਨੂੰ ਸਾਰੀਆਂ ਟੀਮਾਂ ਨੂੰ ਇਕੱਠਾ ਕਰਨਾ ਕਿੱਡੀ ਕਮੜੀ ਚੁਣਤੀ ਹੈ ਸਾਰੀਆਂ ਟੀਮਾਂ ਨੂੰ ਇਕੱਠਾ ਕਰਨਾ ਕਿੱਡੀ ਕੁੱਡੀ ਚੁਣਤੀ ਸਿੰਘ ਸਾਹਿਬ ਜੀ ਫਨ ਕਿਰੋਟੀ ਆ ਕਿਉਂਕਿ ਸਾਡਾ ਸਾਰਿਆਂ ਦਾ ਜਿਹੜਾ ਗੁਰੂ ਆ ਉਹ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਆ ਅਕਾਲ ਤਖਤ ਸਾਹਿਬ ਦੀ ਆਪਾਂ ਛਤਰ ਛਾਇਆ ਚ ਆਪਾਂ ਦੂਜੇ ਪਾਸੇ ਵੇਨੇ ਆ ਕਈ ਕੌਮਾਂ ਚ ਮਰਦ ਭੇਰੇ ਗਏ ਆ ਪਰ ਘੱਟੋ ਘੱਟ ਸਿੱਖ ਕੌਮ ਜਿਹੜੀ ਉਹ ਇੱਕ ਮੋਟਾ ਠੀਕ ਆ ਜਿਉਂਦਾ ਕੌਮਾਂ ਚ ਮਾੜੇ ਮੋੜ ਜਿਹੜੇ ਵਕਰੇਵੇਂ ਹੁੰਦੇ ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਨਾ ਅੱਜ ਇਹ ਪਹਿਲੇ ਦਿਨ ਦੇ ਉੱਤੇ ਕਿ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਆ ਸਾਡੀ ਇੱਕ ਪ੍ਰਾਣੀ ਮੰਗ ਰਹੀ ਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਮੈਂ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਵੇਖੋ ਤੁਹਾਨੂੰ ਵੀ ਪਤਾ ਇਹ ਜਿਹੜੀ ਸਿੱਖ ਕੌਮ ਬਾਰਡਰ ਤੇ ਬੈਠੀ ਆ ਇਹ ਦੇਸ਼ ਦੀ ਰੱਖਿਆ ਕਰ ਸਾਡੀਆਂ ਵੱਡੀਆਂ ਕੁਰਬਾਨੀਆਂ ਤਾਂ ਜਿਹੜਾ ਸਾਡੀ ਇਹ ਵੱਡੀ ਮੰਗ ਰਹੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਕਿ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਜਿਹੜੀ ਉਹ ਸਰਕਾਰ ਦੋ